ਮਨਰੇਗਾ ਮਜ਼ਦੂਰਾਂ ਦੇ ਕੰਮ ਦੇ ਵਿੱਚ ਕਟੌਤੀ ਕਰਨ ਨੂੰ ਲੈ ਕੇ ਅੱਜ ਬੀਡੀਪੀਓ ਦੇ ਰਾਹੀਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਭੇਜਿਆ ਮੰਗ ਪੱਤਰ, ਕੰਮ ਦੇ ਵਿੱਚ ਨਾ ਕੀਤੀ ਜਾਵੇ ਕਟੌਤੀ। ਦਿਹਾਤੀ ਮਜ਼ਦੂਰ ਸਭਾ ਦੇ ਆਗੂ ਪ੍ਰਕਾਸ਼ ਸਿੰਘ ਨੇ ਬੁੱਧਵਾਰ ਨੂੰ 1 ਵਜੇ ਦੇ ਲਗਭਗ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੇਂਦਰ ਅਤੇ ਪੰਜਾਬ ਸਰਕਾਰ ਮਨਰੇਗਾ ਮਜ਼ਦੂਰਾਂ ਦੇ ਕੰਮ ਦੇ ਵਿੱਚ 25% ਕਟੌਤੀ ਕਰਨ ਜਾ ਰਹੀ ਹੈ, ਜਿਸ ਦੇ ਵਿਰੋਧ ਵਜੋਂ ਅੱਜ ਉਹਨਾਂ ਵੱਲੋਂ ਬੀਡੀਪੀਓ ਦਫ਼ਤਰ ਵਿਖੇ ਇੱਕ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਤੇ ਉਹਨਾਂ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਬੀਡੀਪੀਓ ਰਾਹੀਂ ਇੱਕ ਮੰਗ ਪੱਤਰ ਭੇਜ ਕੇ ਮੰਗ ਕੀਤੀ ਗਈ ਕਿ ਉਹਨਾਂ ਦੇ ਕੰਮ ਦੇ ਵਿੱਚ ਕਟੌਤੀ ਨਾ ਕੀਤੀ ਜਾਵੇ, ਸਮਾਂ ਦੀ ਕੰਮ ਦੇ ਵਿੱਚ ਵਾਧਾ ਕੀਤਾ ਜਾਵੇ ਅਤੇ ਮਨਰੇਗਾ ਮਜ਼ਦੂਰਾਂ ਨੂੰ ਪੂਰਾ ਸਾਲ ਕੰਮ ਦਿੱਤਾ ਜਾਵੇ ਤੇ ਦਿਹਾੜੀ 700 ਰੁਪਏ ਦੀ ਉਹਨਾਂ ਵੱਲੋਂ ਮੰਗ ਕੀਤੀ ਗਈ, ਜਿਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਬੀਡੀਪੀਓ ਦਫ਼ਤਰ ਬਠਿੰਡਾ ਵਿਖੇ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇੱਥੇ ਮਨਰੇਗਾ ਮਜ਼ਦੂਰ ਸ਼ਾਮਲ ਹੋਏ ਸਨ।
ਨਰੇਗਾ ਦਾ ਕੰਮ ਬੰਦ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਨਰੇਗਾ ਵਰਕਰਾਂ ਨੂੰ ਤੰਗ ਫੰਗ ਕਰਨ ਵਾਲੀ ਆਪ ਸਰਕਾਰ ਮੁਰਦਾਬਾਦ। ਆਮ ਆਦਮੀ ਪਾਰਟੀ ਹਾਏ ਹਾਏ। ਸਾਰੇ ਪਿੱਟੋ ਹਾਏ ਹਾਏ। ਮੈਂ ਪ੍ਰਕਾਸ਼ ਸਿੰਘ, ਜਨਰਲ ਸਕੱਤਰ, ਦਿਹਾਤੀ ਮਜ਼ਦੂਰ ਸਭਾ, ਜ਼ਿਲ੍ਹਾ ਬਠਿੰਡਾ। ਅੱਜ ਅਸੀਂ ਬੀਡੀਪੀਓ ਰਾਹੀਂ ਮੰਗ ਪੱਤਰ ਭੇਜਿਆ ਪੰਜਾਬ ਸਰਕਾਰ ਨੂੰ ਅਤੇ ਹਿੰਦੁਸਤਾਨ ਦੀ ਸਰਕਾਰ ਨੂੰ, ਕਿਉਂਕਿ ਸਾਡੇ ਨਰੇਗਾ ਦਾ 25% ਕੰਮ ਹੈ ਜਿਹੜਾ ਉਹ ਸਰਕਾਰਾਂ ਦੋਨੇ ਬੰਦ ਕਰ ਰਹੀਆਂ। ਤਾਂ ਅਸੀਂ ਚਾਹੁੰਦੇ ਹਾਂ ਕਿ ਜੇ ਕੰਮ ਬੰਦ ਹੋ ਗਿਆ ਸਾਡਾ 25%, ਤਾਂ ਮਜ਼ਦੂਰਾਂ ਕੋਲੇ, ਪਿੰਡਾਂ ਦੇ ਜਿਹੜੇ ਮਜ਼ਦੂਰ ਹੈ, ਬੇਜ਼ਮੀਨੇ ਲੋਕ ਹੈ, ਜਿਨ੍ਹਾਂ ਕੋਲੇ ਜ਼ਮੀਨਾਂ ਨਹੀਂ, ਉਹਨਾਂ ਕੋਲੇ ਕੰਮ ਇਕੱਲਾ ਨਰੇਗਾ ਦਾ ਰਹਿ ਗਿਆ। ਜੇ ਨਰੇਗਾ ਦਾ ਕੰਮ ਬੰਦ ਕਰਤਾ ਸਰਕਾਰਾਂ ਨੇ, ਤਾਂ ਅਸੀਂ ਲੋਕ ਭੁੱਖੇ ਮਰਾਂਗੇ। ਅਸੀਂ ਉਹ ਲੋਕ ਹੈ ਜਿਨ੍ਹਾਂ ਨੂੰ ਪੀਣ ਵਾਲਾ ਸਾਫ਼ ਪਾਣੀ ਨਹੀਂ ਮਿਲਦਾ। ਅਸੀਂ ਉਹ ਲੋਕ ਹੈ ਜਿਨ੍ਹਾਂ ਦੇ ਦੋ ਟਾਈਮ ਸਬਜ਼ੀ ਨਹੀਂ ਬਣਦੀ। ਅਸੀਂ ਉਹ ਲੋਕ ਹੈ ਜਿਨ੍ਹਾਂ ਨੂੰ ਪੀਣ ਵਾਲਾ ਸਾਫ਼ ਪਾਣੀ ਨਹੀਂ ਮਿਲਦਾ ਅਤੇ ਦੋ ਟਾਈਮ ਦੀ ਸਬਜ਼ੀ ਨਹੀਂ ਬਣਦੀ ਅਤੇ ਉਹ ਕੱਚੇ ਘਰਾਂ 'ਚ ਰਹਿਣ ਵਾਲੇ ਲੋਕ ਹਾਂ ਅਸੀਂ, ਜਿਨ੍ਹਾਂ ਦਾ ਬਾਰਸ਼ਾਂ ਦੇ ਕਾਰਨ ਘਰ ਡਿੱਗ ਪੈਂਦੇ ਆ, ਸਮਾਨ ਟੁੱਟ ਜਾਂਦਾ। ਸੋ ਅਸੀਂ ਬੇਜ਼ਮੀਨੇ ਲੋਕ ਆ ਜਿਹੜੇ ਪਿੰਡਾਂ 'ਚ, ਉਹ ਨਰੇਗਾ 'ਚ ਦਿਹਾੜੀ ਕਰਕੇ ਤਾਜ਼ੀ ਕਮਾ ਕੇ ਅਸੀਂ ਖਾਂਦੇ ਆ। 6 ਦਿਨ ਮਹੀਨੇ ਦੇ ਲੱਗਦੇ ਆ, 1900 ਰੁਪਈਆ ਮਿਲਦਾ, ਉਹਦੇ ਨਾਲ ਚੁੱਲ੍ਹਾ ਗਰਮ ਕਰਕੇ ਅਸੀਂ ਆਪਦੇ ਪਰਿਵਾਰ ਨੂੰ ਰੋਟੀ ਖਵਾਉਂਦੇ ਆ। ਜੇ ਉਹ ਵੀ ਸਾਡਾ ਕੰਮ ਬੰਦ ਹੋ ਗਿਆ ਤਾਂ ਅਸੀਂ ਜਿਹੜਾ ਭੁੱਖੇ ਮਰਾਂਗੇ। ਪਰ ਜੇ ਅਸੀਂ ਸਰਕਾਰ ਨੂੰ ਚੇਤਾਵਨੀ ਵੀ ਦੇਣੀ ਚਾਹੁੰਦੇ ਆ ਕਿ ਜੇ ਤੂੰ ਇਹ ਸਾਡਾ ਕੰਮ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਟਿਕ ਕੇ ਨਹੀਂ ਬੈਠਾਂਗੇ। ਅਸੀਂ ਸੜਕਾਂ ਰੋਕਾਂਗੇ, ਅਸੀਂ ਬੱਸਾਂ ਰੋਕਾਂਗੇ, ਅਸੀਂ ਰੇਲਾਂ ਰੋਕਾਂਗੇ, ਚੈਨ ਨਾਲ ਨਹੀਂ ਬੈਠਾਂਗੇ। ਜੋ ਕੁਰਬਾਨੀ ਦੇਣੀ ਪਵੇ ਅਸੀਂ ਦੇਵਾਂਗੇ ਆਪਦੇ ਕੰਮ ਨੂੰ ਬਚਾਉਣ ਵਾਸਤੇ। ਸੋ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਬੰਦ ਕਰਨ ਦੀ ਨੀਤੀ ਹੈ ਕੰਮ, ਉਹਨੂੰ ਵਾਪਸ ਲਿਆ ਜਾਵੇ, ਸਾਡਾ ਕੰਮ ਚਾਲੂ ਰੱਖਿਆ ਜਾਵੇ। ਸਗੋਂ ਕੰਮ 'ਚ ਵਾਧਾ ਕੀਤਾ ਜਾਵੇ, ਪੂਰਾ ਸਾਲ ਕੰਮ ਦਿੱਤਾ ਜਾਵੇ ਸਾਨੂੰ, ਦਿਹਾੜੀ 700 ਰੁਪਇਆ ਦਿੱਤੀ ਜਾਵੇ, ਪੂਰੇ ਪਰਿਵਾਰ ਨੂੰ ਕੰਮ ਦਿੱਤਾ ਜਾਵੇ, ਕਿਉਂਕਿ ਉਹ ਜੇ ਪਰਿਵਾਰ 'ਚ ਚਾਰ ਮੈਂਬਰ ਆ ਤੇ ਇੱਕ ਨੂੰ ਕੰਮ ਦਿੰਦੇ ਆ ਤਾਂ ਤਿੰਨ ਬਾਕੀ ਬੰਦੇ ਆ ਜਿਹੜੇ ਉਹ ਵੀ ਰੋਟੀ ਖਾਂਦੇ ਆ, ਉਹਨਾਂ ਦੇ ਵੀ ਪੇਟ ਲੱਗਿਆ, ਉਹ ਰੋਟੀ ਕਿੱਥੋਂ ਖਾਣ? ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ, ਜੇ ਪਰਿਵਾਰ 'ਚ ਚਾਰ ਜੀ ਆ ਤਾਂ ਚਾਰਾਂ ਨੂੰ ਕੰਮ ਦਿੱਤਾ ਜਾਵੇ। ਇਸ ਕਰ ਵਾਸਤੇ ਅੱਜ ਅਸੀਂ ਬੀਡੀਓ ਦਫ਼ਤਰ ਰਾਹੀਂ ਮੰਗ ਪੱਤਰ ਭੇਜਿਆ। ਤਾਂ ਜਿਹੜੀ ਆਪ ਸਰਕਾਰ ਸਾਨੂੰ ਤੰਗ ਪੰਗ ਕਰਦੀ ਹੈ, ਪਿੰਡਾਂ 'ਚ ਜਾ ਕੇ ਸਾਡੇ ਕੰਮ ਕਰਦਿਆਂ ਨੂੰ ਹਟਾ ਦਿੰਦੀ ਹੈ, ਉਹਨਾਂ ਨੂੰ ਦਿਹਾੜੀ ਨਹੀਂ ਪੂਰੀ ਦੇਣ ਦਿੰਦੀ, ਉਹ ਗੁੰਡਾਗਰਦੀ ਕਰਦੀ ਹੈ। ਤਾਂ ਇਸ ਕਰਕੇ ਅਸੀਂ ਅੱਜ ਆਪ ਸਰਕਾਰ ਦਾ ਪੁਤਲਾ ਵੀ ਸਾੜਿਆ ਜੀ, ਤਾਂ ਇਸੇ ਦੁੱਖ ਦੇ ਵਜੋਂ ਸਾੜਿਆ। ਬਹੁਤ ਬਹੁਤ ਧੰਨਵਾਦ।